ਕਿਤੇ ਨਾ ਕਿਤੇ ਜਦੋਂ ਹਿੰਦੂਆਂ ਨਾਲ ਇਦਾਂ ਹੋ ਜਾਂਦਾ, ਹਿੰਦੂ ਆਗੂ ਇਹ ਦਿਖਾਈ ਦੇਣ ਲੱਗਦਾ ਸਾਡੇ ਨਾਲ ਆਹ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ।
ਦਿਖਾਈ ਨਹੀਂ ਭਾਜੀ ਦੇ ਰਹੇ ਭਾਜੀ, ਇਹ ਪਹਿਲਾਂ ਕਹਿ ਕੇ ਗਏ।
ਉਹ ਤਾਂ ਡਟ ਗਿਆ ਸੀ, ਖੜ ਗਿਆ ਸੀ ਨਾ, ਉਹਨੇ ਆ ਕੇ ਇਹ ਤਾਂ ਨਹੀਂ ਕਿਹਾ
ਨਾ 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 ਨਾ, ਅਸੀਂ ਇੱਕ ਮਿੰਟ
ਭਾਈ ਮੈਨੂੰ ਅਸਲਾ ਲੈ ਦਿਓ, ਠੀਕ ਆ, ਮੇਰੇ ਮੂਹਰੇ ਭਾਈ ਸੌ ਭੇਜ ਦਿਓ। ਜੇ ਮੈਂ ਭਾਈ ਇਕੱਲਾ ਜਾਵਾਂਗਾ ਨਾ, ਤਿੰਨ ਚਾਰ ਲੈ ਕੇ ਜਾਵਾਂਗਾ, ਇਕੱਲਾ ਮੈਂ ਵੀ ਨਹੀਂ ਜਾਂਦਾ ਭਾਈ।
ਸੇਵਾ ਕਰ ਲਈ, ਫਿਰ ਉੱਥੇ ਲੋਕਾਂ ਨੂੰ ਸੁਣਾਉਣ ਦੀ ਕੀ ਲੋੜ ਆ, ਜਾ ਕੇ ਆ ਕੇ ਮੀਡੀਆ ਮੂਹਰੇ ਆ ਕੇ ਦੱਸਣ ਦੀ ਕੀ ਲੋੜ ਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ, ਮੈਂ ਦੱਸਦਾ,
ਇੱਕ ਪਾਸੇ ਤੁਸੀਂ ਗਊ ਮਾਤਾ ਕਹਿੰਦੇ ਹੋ, ਫਿਰ ਸੇਵਾ ਕਰ ਲਈ, ਸੁਣਾਉਣ ਦੀ ਕੀ ਲੋੜ ਆ?
ਭਾਜੀ, ਉੱਥੇ ਟੀਵੀ, ਇੱਕ ਮਿੰਟ, ਮੈਸ਼
ਮੈਂ ਦੱਸਦਾ ਭਾਈ, ਇੱਕ ਮਿੰਟ, ਅਮਿਤ ਅਰੋੜਾ ਜੀ, ਹੁਣ ਸੁਣੋ, ਹੁਣ ਮੈਂ ਤੁਹਾਨੂੰ ਦੱਸਦਾ। ਨਹੀਂ ਨਹੀਂ ਭਾਈ, ਮੈਂ ਨਾ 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 ਭਾਈ, ਮੈਂ ਦੱਸਦਾ, ਮੇਰੇ ਕੋਲ ਸਟੋਰੀ ਭਾਈ, ਮੇਰੇ ਤੋਂ ਗੱਲ ਸੁਣੋ।
ਇੱਕ ਮਿੰਟ, ਸ਼ਿਵ ਸੈਨਾ ਦਾ ਦਫ਼ਤਰ ਆ ਉੱਥੇ ਸਾਹਮਣੇ।
ਭਾਈ ਅਮਿਤ ਅਰੋੜਾ ਜੀ ਨਾਮ ਦੇ ਇਨਸਾਨ ਸੀਗੇ, ਠੀਕ ਆ, ਵਿੱਚ ਨੀਰਜ ਵੀਰ ਜੀ ਵੀ ਸੀਗੇ, ਮੂੰਹ ਤੇ ਬੈਠੇ ਆ, ਸੱਚ ਦੱਸਾਂਗਾ ਮੈਂ, ਕਿਸੇ ਤੋਂ ਡਰ ਕੇ ਨਹੀਂ ਕਵਾਂਗਾ।
ਭਾਜੀ, ਅਸੀਂ ਦੋਨੋਂ ਹਿੰਦੂ ਨੇਤਾ ਨੇ, ਅਸੀਂ ਇਹੀ ਦੇਖ ਸੋਚਿਆ ਵਾ, ਅਸੀਂ ਲੀਡਰ ਹੀ ਛੱਡ ਦੇਣੀ, ਕਿਉਂਕਿ ਨਿੱਤ ਹਿੰਦੂਆਂ ਦੇ ਕਤਲ ਹੋ ਰਹੇ ਨੇ, ਠੀਕ ਆ, ਆਪਣੇ ਦੁਕਾਨਾਂ ਤੇ, ਆਪਣੇ ਮਕਾਨਾਂ 'ਚ ਆਪਾਂ ਲੋਕ ਸੇਫ ਨਹੀਂ ਹੈਗੇ ਤੇ ਸੇਫ ਰਵਾਂਗੇ ਕਿੱਥੇ? ਚਲੋ ਹੁਣ ਤਾਂ ਪਹਿਲਾਂ ਤਾਂ ਲੋਕੀ ਕਹਿੰਦੇ ਯੂਪੀ ਬਿਹਾਰ ਚੱਲ ਜਾਈਏ, ਬਾਹਰ ਚੱਲ ਜਾਈਏ, ਠੀਕ ਆ। ਬੰਬੇ ਦੇ ਵਿੱਚ ਤੁਸੀਂ ਮੰਨਦੇ ਹੋ ਸਲਮਾਨ ਖਾਨ ਤੇ ਗੋਲੀਆਂ ਚੱਲ ਗਈਆਂ, ਐਡਾ ਫਿਲਮ ਸਟਾਰ ਆ, ਤੇ ਅਸੀਂ ਲੋਕ ਕੀ ਚੀਜ਼ ਆ? ਹਿੰਦੂ ਕਿਸੇ ਦੀ ਆਵਾਜ਼ ਚੱਕਣਾ, ਮੈਂ ਕਹਿੰਦਾ ਭਾਜੀ ਬਾਕੀ ਕੋ ਵੀ ਧਰਮ ਹੈਗੇ ਨੇ ਜਿਹੜੇ ਮਿੰਟਾਂ 'ਚ ਇਕੱਠੇ ਹੋਏ ਨੇ, ਸਾਡੇ ਹਿੰਦੂ ਤਾਂ ਪਹਿਲਾਂ ਹੀ ਸੁੱਤੇ ਰਹਿੰਦੇ ਨੇ। ਕਰਨੀ ਇਹਨਾਂ ਨੇ ਗਨਮੈਨਾਂ ਦੀ ਰਾਜਨੀਤੀ ਹੈ, ਸੋਣਾ ਹੀ ਆ ਘਰਾਂ ਦੇ ਵਿੱਚ। ਮਰਦੇ ਕੌਣ ਨੇ? ਸਾਡੇ ਤੁਹਾਡੇ ਮਰ ਕੇ, ਜਿਨ੍ਹਾਂ ਕੋਲ ਗਨਮੈਨ ਹੈ ਨਹੀਂ। ਐਡੇ ਵੱਡੇ ਸਟਾਰ ਤੇ ਗੋਲੀਆਂ ਚੱਲ ਸਕਦੀਆਂ ਵਾ ਤੇ ਅਸੀਂ ਲੋਕ ਕੀ ਚੀਜ਼ ਆ? ਇਹਦਾ ਮਤਲਬ ਇਹ ਨਾ ਭਾਜੀ ਪੂਰਾ ਗੈਂਗਵਾਰ ਬਣ ਗਿਆ, ਗੈਂਗਵਾਰ। ਇੱਕ ਬੰਦੇ ਦੇ ਹੱਥ ਡੋਰ ਆ, ਜਿਹਨੂੰ ਮਰਜ਼ੀ ਮਰਵਾ ਦੇਵੇ, ਜਿਹਨੂੰ ਮਰਜ਼ੀ ਦੱਸ। ਜਿਹਦੇ ਵੀ ਕੋਈ ਅਸੀਂ ਕਿਸੇ ਦੀ ਕੌਮ ਬਾਰੇ ਬੋਲ ਰਹੇ ਹਾਂ, ਉਹ ਸਾਡੇ ਭਰਾ ਨੇ ਯਾਰ। ਇਹ ਤਾਂ ਬਾਅਦ ਚ ਬਣੇ ਨੇ ਹਿੰਦੂ, ਸਿੱਖ, ਮੁਸਲਮਾਨ, ਹੈ ਤਾਂ ਆਪਾਂ ਦੁਨੀਆ ਦੇ ਵਿੱਚ ਭਾਈ ਢਾਈ ਜਾਤਾਂ ਨਾ। ਤੁਸੀਂ ਇਹ ਨਿੱਤ ਦੇਖ ਲਓ, ਹਿੰਦੂ ਨੇਤਾ ਤੇ ਗੋਲੀਆਂ ਚੱਲਦੀਆਂ, ਠੀਕ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਜਿਹੜੇ ਗੋਲੀਆਂ ਚਲਾਉਂਦੇ ਆ ਉਹਨਾਂ ਤੇ ਸ਼ੂਟ ਦਾ ਹੀ ਆਰਡਰ ਕਰ ਦਿਓ, ਨਹੀਂ ਤੁਸੀਂ ਕਰ ਸਕਦੇ ਨਾ, ਸ਼ੂਟ ਦਾ ਆਰਡਰ ਕਰ ਦਿਓ, ਨਿੱਤ ਗੋਲੀਆਂ ਚੱਲਣੀਆਂ ਬੰਦ ਹੋ ਜਾਣੀਆਂ ਭਾਜੀ। ਹਿੰਦੂ ਨੇਤਾ ਕੀ ਕੋਈ ਵੀ ਤੇ ਸਾਰੇ ਸੇਫ ਨੇ।
ਨੰਗਲ ਦੇ ਵਿੱਚ ਵਿਕਾਸ ਉਰਫ ਬੱਗਾ ਹਿੰਦੂ ਨੇਤਾ ਜਦੋਂ ਆਪਣੀ ਦੁਕਾਨ ਤੇ ਬੈਠੇ ਹੁੰਦੇ ਨੇ, ਕੁਝ ਨੌਜਵਾਨ ਆ ਕੇ ਉਹਨਾਂ ਤੇ ਹਮਲਾ ਕਰ ਦਿੰਦੇ ਨੇ, ਸਿੱਟੇ ਵਜੋਂ ਉਹਨਾਂ ਦਾ ਕਤਲ ਹੋ ਜਾਂਦਾ ਹੈ। ਮੇਰੇ ਨਾਲ ਸ਼ਿਵ ਸੈਨਾ ਆਗੂ ਨੀਰਜ ਚੋਪੜਾ ਤੇ ਉਹਨਾਂ ਦੇ ਸਾਥੀ ਮੌਜੂਦ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਸਵਾਗਤ ਹੈ ਜੀ ਤੁਹਾਡਾ। ਕੀ ਕਹਿਣਾ ਚਾਹੋਗੇ, ਅਜਿਹੀ ਘਟਨਾ ਘਟੀ ਹੈ ਨੰਗਲ ਦੇ ਵਿੱਚ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਭਾਜੀ, ਅਸੀਂ ਦੋਨੋਂ ਹਿੰਦੂ ਨੇਤਾ ਨੇ, ਅਸੀਂ ਇਹੀ ਦੇਖ ਸੋਚਿਆ ਵਾ, ਅਸੀਂ ਲੀਡਰ ਹੀ ਛੱਡ ਦੇਣੀ, ਕਿਉਂਕਿ ਨਿੱਤ ਹਿੰਦੂਆਂ ਦੇ ਕਤਲ ਹੋ ਰਹੇ ਨੇ, ਠੀਕ ਆ, ਆਪਣੇ ਦੁਕਾਨਾਂ ਤੇ, ਆਪਣੇ ਮਕਾਨਾਂ 'ਚ ਆਪਾਂ ਲੋਕ ਸੇਫ ਨਹੀਂ ਹੈਗੇ ਤੇ ਸੇਫ ਰਵਾਂਗੇ ਕਿੱਥੇ? ਚਲੋ ਹੁਣ ਤਾਂ ਪਹਿਲਾਂ ਤਾਂ ਲੋਕੀ ਕਹਿੰਦੇ ਯੂਪੀ ਬਿਹਾਰ ਚੱਲ ਜਾਈਏ, ਬਾਹਰ ਚੱਲ ਜਾਈਏ, ਠੀਕ ਆ। ਬੰਬੇ ਦੇ ਵਿੱਚ ਤੁਸੀਂ ਮੰਨਦੇ ਹੋ ਸਲਮਾਨ ਖਾਨ ਤੇ ਗੋਲੀਆਂ ਚੱਲ ਗਈਆਂ, ਐਡਾ ਫਿਲਮ ਸਟਾਰ ਆ, ਤੇ ਅਸੀਂ ਲੋਕ ਕੀ ਚੀਜ਼ ਆ?
ਹਿੰਦੂ ਕਿਸੇ ਦੀ ਆਵਾਜ਼ ਚੱਕਣਾ, ਮੈਂ ਕਹਿੰਦਾ ਭਾਜੀ ਬਾਕੀ ਕੋ ਵੀ ਧਰਮ ਹੈਗੇ ਨੇ ਜਿਹੜੇ ਮਿੰਟਾਂ 'ਚ ਇਕੱਠੇ ਹੋਏ ਨੇ, ਸਾਡੇ ਹਿੰਦੂ ਤਾਂ ਪਹਿਲਾਂ ਹੀ ਸੁੱਤੇ ਰਹਿੰਦੇ ਨੇ। ਇਹ ਜਦੋਂ ਕਰਨੀ ਇਹਨਾਂ ਨੇ ਗਨਮੈਨਾਂ ਦੀ ਰਾਜਨੀਤੀ ਹੈ, ਸੋਣਾ ਹੀ ਹੈ ਘਰਾਂ ਦੇ ਵਿੱਚ। ਮਰਦੇ ਕੌਣ ਨੇ? ਸਾਡੇ ਤੁਹਾਡੇ ਮੇਰੇ ਮਰ ਗਏ ਜਿਨ੍ਹਾਂ ਕੋਲ ਗਨਮੈਨ ਹੈ ਨਹੀਂ। ਜੇ ਪੁਲਿਸ ਨੂੰ ਕਹਿਣ ਜਾਓ ਤੇ ਪਤਾ ਕੀ ਕਹੂਗਾ? ਗਨਮੈਨ ਭਾਲਦੇ ਆ ਜੀ ਇਹ, ਇਹ ਰੈਕੀਆਂ ਤਾਂ ਕਰਾਉਂਦੇ ਆ।
ਕੀ ਲੱਗਦਾ ਤੁਹਾਨੂੰ ਗਨਮੈਨ ਹੋਣੇ ਨਹੀਂ ਚਾਹੀਦੇ?
ਭਾਜੀ ਮੈਂ ਕਹਿੰਦਾ ਗਨਮੈਨ ਹੀ ਨਹੀਂ ਹੋਣੇ ਚਾਹੀਦੇ, ਜਿਹੜਾ ਕਰਦਾ ਇਹੋ ਜਿਹਾ ਕੰਮ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ, ਠੀਕ ਹੈ ਨਾ? ਉਹਦੇ ਤੇ ਤਿੰਨ ਸੌ ਦੋ ਇਹੋ ਜਿਹੇ ਜਿਹੜੇ ਕਤਲ ਹੁੰਦੇ ਆ ਉਹਨਾਂ ਦੇ ਗੋਲੀਆਂ ਦਾ ਆਰਡਰ ਹੋਣਾ ਚਾਹੀਦਾ। ਜਿਹੜੇ ਹਿੰਦੂ ਨੇਤਾ ਮਾਰੇ ਉਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ।
ਕੀ ਕਾਰਨ ਮੰਨਦੇ, ਕਿਉਂ ਹੋ ਸਕਦਾ?
ਭਾਜੀ ਮੈਂ ਤਾਂ ਇਹ ਚੀਜ਼ ਕਹਿ ਰਿਹਾ, ਜਦ ਦੀ ਪੰਜਾਬ ਸਰਕਾਰ ਆਈ ਆ ਹਿੰਦੂ ਸੇਫ ਹੀ ਨਹੀਂ ਹੈਗਾ, ਨਿੱਤ ਹਿੰਦੂਆਂ ਦੇ ਕਤਲ ਹੋ ਰਹੇ ਨੇ। ਕੋਈ ਦਿਨ ਤੁਸੀਂ ਚੱਲ ਜਾਓ, ਕੋਈ ਦਿਨ ਮੇਰੇ ਹਿਸਾਬ ਨਾਲ ਜਦੋਂ ਸਰਕਾਰ ਚੇਂਜ ਹੋਈ ਸੀ ਉਸ ਤੋਂ ਪਹਿਲ ਬਾਅਦ ਹੀ ਮੇਰੇ ਹਿਸਾਬ ਨਾਲ ਮਹੀਨਾ ਬਾਅਦ ਹੀ ਸਾਡੇ ਤੇ ਗੋਲੀਆਂ ਚੱਲ ਪਈਆਂ ਸੀਗੀਆਂ, ਠੀਕ ਆ। ਮੈਂ ਕਹਿੰਦਾ ਹਿੰਦੂ ਸੇਫ ਕਿੱਥੇ ਆਪਣੇ ਘਰਾਂ ਦੇ ਵਿੱਚ? ਅਸੀਂ ਬੱਚੇ ਨਹੀਂ ਆਪਣੇ ਸੇਫ ਰੱਖ ਸਕਦੇ। ਉਹ ਆਪਣੀ ਦੁਕਾਨ ਤੇ ਬੈਠਾ, ਦੁਕਾਨ ਤੇ ਬੈਠਾ ਬੰਦਾ ਸੇਫ ਨਹੀਂ ਹੈਗਾ ਭਾਜੀ।
ਕੀ ਪਤਾ ਉਹਨਾਂ ਦੀ ਕੋਈ ਨਿੱਜੀ ਦੁਸ਼ਮਣੀ ਹੋਵੇ, ਕੋਈ ਗੱਲ
ਭਾਜੀ ਦੁਸ਼ਮਣੀ ਹੋਵੇ, ਬੱਚਿਆਂ ਦਾ ਕੀ ਕਸੂਰ ਆ? ਬੱਚੇ ਤਾਂ ਉਹਦੇ ਛੋਟੇ ਹੋਊਗੇ ਨਾ, ਮੂੰਹ ਨਾਲ ਵੀ ਗੱਲ ਹੁੰਦੀ ਆ, ਕਾਨੂੰਨ 'ਚ ਵੀ ਗੱਲ ਹੁੰਦੀ ਆ। ਜਿਹਦੇ ਬੱਚੇ ਮਰ ਜਾਣ ਉਹਨੂੰ ਉਹਨੂੰ ਦੱਸੋ ਮਾਂ ਬਾਪ ਕੋਈ ਦੇ ਦੂਗਾ? ਭਾਜੀ ਅਸੀਂ ਵੀ ਇੱਕ ਵਾਰੀ ਮਦਦ ਕਰ ਦਾਂਗੇ ਕਿਸੇ ਦੀ, ਮੈਂ ਮੰਨਦਾ ਵਾਂ ਜੇ ਅਸੀਂ ਹਿੰਦੂ ਸਾਰੇ ਇਕੱਠੇ ਹੋ ਕੇ ਅਸੀਂ ਕਿਸੇ ਦੀ ਮਦਦ ਕਰ ਦਾਂਗੇ, ਠੀਕ ਹੈ, ਇੱਕ ਵਾਰ ਹੁੰਦੀ ਆ, ਬਾਰ-ਬਾਰ ਥੋੜ੍ਹੀ। ਜੇ ਸਾਡੇ ਵੀ ਕੋਈ ਮਦਦ ਕਰ ਜੇ ਮਰ ਗਏ ਅਸੀਂ, ਮਰੇ ਦੇ ਤਾਂ ਸਾਰੇ ਹੀ ਆ ਜਾਂਦੇ ਆ ਭਾਜੀ, ਠੀਕ ਹੈ ਨਾ? ਪੁਲਿਸ ਵੀ ਉਦੋਂ ਹੀ ਪਹੁੰਚਦੀ ਹੈ ਜਦੋਂ ਮਰ ਜਾਂਦਾ ਬੰਦਾ।
ਤੁਸੀਂ ਗਏ ਹੋ ਉੱਥੇ?
ਭਾਜੀ ਮੈਂ ਕੱਲ੍ਹ ਹੋਇਆ ਵਾ, ਹਜੇ ਪਰਸੋਂ ਸੰਸਕਾਰ ਆ, ਹਜੇ ਤਾਂ ਪੋਸਟਮਾਰਟਮ ਹੋਣਾ ਵਾ, ਹਰ ਚੀਜ਼ ਹੋਣੀ ਆ, ਅਸੀਂ ਜਾ ਕੇ ਆਉਣਾ ਭਾਜੀ। ਰੋਪੜ ਕਿੰਨੀ ਕੁ ਦੂਰ ਆ? ਪਰ ਮੈਂ ਤੁਹਾਨੂੰ ਚੀਜ਼ ਇਹ ਕਹਿ ਰਿਹਾ, ਜਿਹੜੇ ਹਿੰਦੂ ਨੇਤਾ ਨੇ ਉਹੀ ਟਾਰਗੇਟ ਤੇ ਕਿਉਂ ਆਉਂਦੇ ਨੇ ਹਰ ਚੀਜ਼ 'ਚ?
ਲੱਗਦਾ ਜੇ ਤੁਹਾਨੂੰ ਇੰਨਾ ਦਰਦ ਆ ਉੱਥੇ ਜਾਣਾ ਚਾਹੀਦਾ ਸੀ।
ਭਾਜੀ ਦਰਦ ਕਿਉਂ ਨਹੀਂ ਆਏਗਾ? ਜੇ ਦਰਦ ਨਾ ਹੁੰਦਾ ਤੇ ਅਸੀਂ ਮੀਡੀਆ ਦੇ ਵਿੱਚ ਕਿਉਂ ਬੋਲਦੇ? ਮੈਂ ਉਹੀ ਕਹਿ ਰਿਹਾ, ਦੇਖੋ ਉਹਨਾਂ ਕੋਲ ਗਨਮੈਨ ਇੱਕ ਮੰਨਦੇ ਹੋ ਨਾ ਤੁਸੀਂ, ਮਰਦਾ ਕੌਣ ਆ? ਆਮ ਬੰਦਾ ਜਿਹੜਾ ਆਵਾਜ਼ ਚੱਕਦਾ ਦੁਨੀਆ ਦੀ। ਜ਼ਰੂਰੀ ਥੋੜ੍ਹੀ ਆ ਕਿਸੇ ਦੇ ਖਿਲਾਫ ਬਿਆਨ ਦੇਣੇ ਉਹਨੂੰ ਹੀ ਮੌਤ ਦਾ ਖਤਰਾ ਵਾ। ਅਸੀਂ ਨਹੀਂ ਦਿੰਦੇ ਭਾਜੀ, ਸਾਡੇ ਤਾਂ ਦੋ ਵਾਰੀ ਮੈਂ ਹਾਂ ਕਿੰਨੀ ਵਾਰੀ ਰੈਕੀਆਂ ਹੋਈਆਂ, ਅਸੀਂ ਇਸ ਲਈ ਨਹੀਂ ਦਿੰਦੇ। ਸਾਰੇ ਸਾਡੇ ਭਰਾ ਨੇ, ਹਿੰਦੂ ਸਿੱਖ ਸਾਰੇ ਭਾਈ, ਅਸੀਂ ਭਾਈਚਾਰੇ ਨੇ, ਠੀਕ ਆ। ਪਰ ਇਹ ਜਿਹੜੇ ਕਰਦੇ ਨੇ ਇਹ ਸ਼ਰਾਰਤੀ ਅਨਸਰ ਨੇ, ਇਹ ਕੋਈ ਇਹ ਕੋਈ ਕੌਮ ਦਾ ਨਹੀਂ ਹੈਗੇ ਰਖਵਾਲੇ, ਇਹ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ।
ਲੱਗਦਾ ਜੇ ਉਹਨਾਂ ਕੋਲੇ ਗਨਮੈਨ ਹੁੰਦੇ ਬਚ ਜਾਣਾ ਸੀ।
ਭਾਜੀ ਸੂਰੀ ਕੋ ਕਿੰਨੇ ਸੀਗੇ? ਤੁਸੀਂ ਮੰਨਦੇ ਹੋ ਨਾ, ਸੂਰੀ ਕੋ ਕਿੰਨੇ ਸੀਗੇ? ਉਦੋਂ ਨਹੀਂ ਬਚ ਗਿਆ, ਸੂਰੀ ਨਹੀਂ ਬਚ ਗਿਆ। ਇਹ ਚੀਜ਼ ਨੂੰ ਨਾ ਤੁਸੀਂ ਕਰੋ, ਇਹ ਚੀਜ਼ ਨੂੰ ਨੱਥ ਪਾਣੀ ਪੈਣੀ ਆ, ਕ੍ਰਾਈਮ ਨੂੰ ਨੱਥ ਪੈ ਜਦੋਂ ਪੈ ਗਈ ਨਾ ਸਾਰਾ ਕੁਝ ਸੈੱਟ ਹੋ ਜਾਣਾ ਭਾਜੀ। ਪੰਜਾਬ ਸਰਕਾਰ ਨੂੰ ਲੋੜ ਆ ਜਿਹੜੇ ਗੈਂਗਸਟਰ ਮਾਰਨ ਦੀ, ਜਿਹੜੇ ਆ ਸ਼ਰਾਰਤੀ ਅਨਸਰ ਨੇ, ਜਦ ਤਾਈਂ ਇਹ ਨਹੀਂ ਮਰਦੇ ਤਦ ਤਾਈਂ ਕੁਛ ਨਹੀਂ ਹੋਣਾ ਭਾਜੀ।
ਲੱਗਦਾ ਜੇ ਇੱਥੇ ਕੰਮ ਬੰਦ ਕਮਰੇ ਦੇ ਵਿੱਚ ਬੈਠੇ ਆ ਆਪਾਂ, ਮੀਡੀਆ ਦੇ ਨਾਲ ਗੱਲਬਾਤ ਕਰਦੇ ਆ, ਉੱਥੇ ਜਾ ਕੇ ਮਾਹੌਲ ਕੁਛ ਹੋਰ ਆ, ਉੱਥੇ ਜਾ ਕੇ ਜਾਣਾ ਚਾਹੀਦਾ, ਉਹਨਾਂ ਦੇ ਦੁੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਇੱਥੇ ਗੱਲਾਂ ਕਰਨ ਨਾਲੋਂ।
ਭਾਜੀ ਭਾਜੀ ਜੇ ਤੁਸੀਂ ਦੇਖ ਲਿਓ ਕਦੀ ਵੀ, ਅਸੀਂ ਪਹਿਲਾਂ ਪਹੁੰਚਦੇ ਹਾਂ ਫਿਰ ਜਾ ਕੇ ਇੰਟਰ, ਅਸੀਂ ਅੱਜ ਕੱਲ੍ਹ ਤਾਂ ਹੋਇਆ ਰਾਤੀ, ਪਰ ਜਿਹੜਾ ਦੁੱਖ ਹੁੰਦਾ ਭਾਜੀ ਦਿਲਾਂ ਦੇ ਵਿੱਚ ਹੁੰਦਾ ਵਾ। ਹੁਣ ਅਸੀਂ ਜਾਵਾਂਗੇ, ਅਸੀਂ ਇਹ ਨਹੀਂ ਕਹਿੰਦੇ ਅਸੀਂ ਨਹੀਂ ਜਾਵਾਂਗੇ, ਤੁਸੀਂ ਸਾਡੇ ਨਾਲ ਗੱਡੀ ਦੇ ਵਿੱਚ ਬਹਿ ਕੇ ਚੱਲਿਓ, ਤੁਸੀਂ ਆਪ ਦੇਖਿਓ ਅਸੀਂ ਨਹੀਂ ਜਾਵਾਂਗੇ ਫਿਰ ਕਹੀਏ ਤੁਸੀਂ ਅਸੀਂ ਨਹੀਂ ਗਏ।
ਅਸੀਂ ਖੁਦ ਜਾਣ ਨੂੰ ਤਿਆਰ ਆ ਭਾਜੀ। ਅਸੀਂ ਜੇ ਕੋਈ ਇਹੋ ਜਿਹਾ ਹਿੰਦੂ ਤੇ ਹੁੰਦਾ ਨਾ, ਅਸੀਂ ਤਾਂ ਮੋਢੇ ਨਾਲ ਮੋਢਾ ਲਾ ਕੇ ਖੜਨ ਨੂੰ ਤਿਆਰ ਆ, ਕਿਉਂਕਿ ਹਰ ਜਿਹਦੇ ਪਰਿਵਾਰ ਦੇ ਵਿੱਚੋਂ ਜਾਂਦਾ ਜੀ, ਦੁੱਖ ਉਹਨੂੰ ਹੁੰਦਾ ਭਾਜੀ।
ਕਾਰਨ ਕੀ ਮੰਨਦੇ ਹੋ, ਕਿਉਂ ਹੋ ਸਕਦਾ?
ਇਹ ਭਾਜੀ ਕਾਰਨ ਜਿਹੜੇ ਆਵਾਜ਼ ਚੱਕਦੇ ਆ, ਹੁਣ ਮੈਂ ਤੁਹਾਨੂੰ ਦੱਸਦਾ, ਅਸੀਂ ਚਿੱਟੇ ਦੀ ਆਵਾਜ਼ ਚੱਕੀ ਸੀਗੀ ਪਿੱਛੇ ਜੇ, ਸਾਡੇ ਮੇਰੇ ਜ਼ਿਲ੍ਹਾ ਪ੍ਰਧਾਨ ਆ ਮੁੰਡਾ ਯੂਥ ਦਾ, ਉਹਦੇ ਘਰੇ ਬੋਤਲਾਂ ਚੱਲ ਪਈਆਂ ਜ਼ਿਲ੍ਹਾ ਪ੍ਰਧਾਨ ਦੇ ਘਰੇ। ਜਦੋਂ ਕੋਈ ਆਪਾਂ ਕਿਸੇ ਚੀਜ਼ ਦੀ ਆਵਾਜ਼ ਚੱਕਦੇ ਆ, ਉਦੋਂ ਤਾਂ ਭਾਜੀ ਮੈਂ ਤਾਂ ਇਹ ਕਹਿੰਦਾ ਆਵਾਜ਼ ਚੱਕਣ ਵਾਲਾ ਹੀ ਅੱਜ ਕੱਲ੍ਹ ਗੁਨੇਗਾਰ ਹੋ ਗਿਆ। ਕੋਈ ਵੀ ਆ, ਤੁਸੀਂ ਹੁਣ ਦੇਖ ਲਓ, ਮੈਂ ਕਹਿੰਦਾ ਸਲਮਾਨ ਖਾਨ ਆ, ਠੀਕ ਆ, ਚਲੋ ਉਹਦੇ ਤੇ ਗੋਲੀਆਂ ਚੱਲੀਆਂ, ਕਿੱਡਾ ਵੱਡਾ ਸਟਾਰ ਆ। ਆਪਾਂ ਲੋਕ ਤਾਂ ਹੈ ਵੀ ਨਹੀਂ ਕੁਛ, ਐਡੇ ਵੱਡੇ ਸਟਾਰ ਤੇ ਗੋਲੀਆਂ ਚੱਲ ਸਕਦੀਆਂ ਵਾ, ਤੇ ਅਸੀਂ ਲੋਕ ਕੀ ਚੀਜ਼ ਆ? ਇਹਦਾ ਮਤਲਬ ਇਹ ਨਾ ਭਾਜੀ ਪੂਰਾ ਗੈਂਗਵਾਰ ਬਣ ਗਿਆ, ਗੈਂਗਵਾਰ। ਇੱਕ ਬੰਦੇ ਦੇ ਹੱਥ ਡੋਰ ਆ, ਜਿਹਨੂੰ ਮਰਜ਼ੀ ਮਰਵਾ ਦੇਵੇ, ਜਿਹਨੂੰ ਮਰਜ਼ੀ ਡਾਲ ਦੇਵੇ।
ਮੈਂ ਤਾਂ ਕਈ ਵਾਰੀ ਅਜਿਹੀ ਬਿਆਨਬਾਜ਼ੀ ਵੀ ਹੋ ਜਾਂਦੀ ਹੈ, ਹਿੰਦੂ ਆਗੂਆਂ ਦੀ ਗੱਲ ਕਰ ਲਈਏ ਆਪਾਂ, ਅਜਿਹੀ ਬਿਆਨਬਾਜ਼ੀ, ਵਿਵਾਦਿਤ ਬਿਆਨਬਾਜ਼ੀ ਹੋ ਜਾਂਦੀ ਆ।
ਭਾਜੀ ਤੁਸੀਂ ਜਿਹੜੇ ਕਰਦੇ ਆ, ਅਸੀਂ ਅਸੀਂ ਕਿਸੇ ਨੂੰ ਨਹੀਂ ਜਾਣਦੇ, ਅਸੀਂ ਆਪਣਾ ਦੇਖਦੇ। ਤੁਸੀਂ ਸਾਡੀ ਬਿਆਨਬਾਜ਼ੀ ਸੁਣੀ ਕਦੀ ਗਲਤ? ਅਸੀਂ ਸਭ ਤੋਂ ਵੱਡੀ ਗੱਲ ਆ, ਜਿਹੜੇ ਵੀ ਕੋਈ ਅਸੀਂ ਕਿਸੇ ਦੀ ਕੌਮ ਬਾਰੇ ਬੋਲ ਰਹੇ ਹਾਂ, ਉਹ ਸਾਡੇ ਭਰਾ ਨੇ ਯਾਰ। ਇਹ ਤਾਂ ਬਾਅਦ ਚ ਬਣੇ ਨੇ ਹਿੰਦੂ, ਸਿੱਖ, ਮੁਸਲਮਾਨ। ਹੈ ਤਾਂ ਆਪਾਂ ਦੁਨੀਆ ਦੇ ਵਿੱਚ ਭਾਈ ਢਾਈ ਜਾਤਾਂ ਨਾ, ਠੀਕ ਹੈ ਨਾ? ਢਾਈ ਜਾਤਾਂ ਦੇ ਵਿੱਚ ਆਪਾਂ ਕੀ ਵੰਡਣਾ ਚਾਹੁੰਦੇ ਇੱਕ ਦੂਜੇ ਨਾਲ? ਆਪਾਂ ਤਾਂ ਮੈਸੇਜ ਦਈਏ ਜਨਤਾ ਨੂੰ, ਆਪਾਂ ਜਿਹੜਾ ਮੈਸੇਜ ਦਈਏ, ਇਕੱਠੇ ਰਹੋ ਯਾਰ। ਪਹਿਲਾਂ ਬਚਪਨ 'ਚ ਵੀ ਇਕੱਠੇ ਰਹਿੰਦੇ ਸੀ, ਸਾਰੀਆਂ ਜ਼ਿੰਦਗੀਆਂ ਆਪਾਂ ਇਕੱਠੇ ਕੱਢਤੀਆਂ, ਹੁਣ ਕਿਹੜੀਆਂ ਆਪਾਂ ਗੈ ਬਣਦੇ ਫਿਰਦੇ ਹਾਂ ਆਪਾਂ ਇੱਕ ਦੂਜੇ ਤੋਂ ਜਿਹੜੀਆਂ ਬਿਆਨਬਾਜ਼ੀਆਂ ਕਰਦੇ ਫਿਰਦੇ ਹਾਂ, ਕਿਹੜੀ ਦੁਨੀਆ ਦੇ ਵਿੱਚ ਆਪਾਂ ਘੁੰਮਦੇ ਪਏ ਹਾਂ ਭਾਜੀ? ਇਹ ਇਹ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਸਾਨੂੰ ਹਰ ਚੀਜ਼ ਨੂੰ ਡਰ ਆ, ਸਾਡੇ ਬੱਚਿਆਂ ਨੂੰ ਵੀ ਡਰ ਆ। ਤੁਸੀਂ ਇਹ ਚੀਜ਼ ਨਾ ਸੋਚੋ ਕਿ ਕੱਲ੍ਹ ਨੂੰ ਸਾਡੇ ਕੁਛ ਹੋ ਜਾਂਦਾ, ਸਾਡੇ ਬੱਚਿਆਂ ਨੂੰ ਕੀ ਹੋਣਾ। ਹਰ ਹਿੰਦੂ ਨੇਤਾ ਦੇ ਘਰ ਦੇ ਵਿੱਚ ਛੋਟੇ ਬੱਚੇ ਹੋਊਗੇ।
ਠੀਕ ਆ, ਹਿੰਦੂ ਨੇਤਾ ਨੂੰ ਕਿਉਂ ਡਰ ਆ? ਹੋਰ ਵੀ ਕਮਿਊਨਿਟੀਆਂ ਰਹਿੰਦੀਆਂ ਨੇ ਇੱਥੇ, ਮੁਸਲਮਾਨ ਕਮਿਊਨਿਟੀ ਰਹਿੰਦੇ ਨੇ, ਸਿੱਖ ਕਮਿਊਨਿਟੀ ਰਹਿੰਦੇ ਨੇ, ਈਸਾਈ ਲੋਕ ਰਹਿੰਦੇ ਨੇ, ਉਹ ਤਾਂ ਦੁਹਾਈ ਦਿੰਦੇ ਨਹੀਂ ਵੀ ਸਾਨੂੰ ਡਰ ਆ ਬਈ, ਹਿੰਦੂਆਂ ਨੂੰ ਕਿਉਂ?
ਮੈਂ ਤੁਹਾਨੂੰ ਦੱਸਦਾ, ਢਾਈ ਸਾਲ ਦੇ ਵਿੱਚ ਭਾਜੀ ਤੁਸੀਂ ਦੇਖਿਆ ਜ਼ਿਆਦਾ ਹਿੰਦੂ ਹੀ ਟਾਈ ਟਾਰਗੇਟ ਤੇ ਹੋ ਰਹੇ ਜਦ ਦੀ ਸਰਕਾਰ ਬਣੀ। ਠੀਕ ਹੈ ਜੀ। ਪਹਿਲਾਂ ਸੂਰੀ ਸਾਡੇ ਤੇ ਗੋਲੀ ਚੱਲੀ, ਫਿਰ ਸੂਰੀ ਪੂਰੇ ਹੋਏ, ਠੀਕ ਆ, ਫਿਰ ਆਪਣਾ ਅੰਮ੍ਰਿਤਸਰ ਦੇ ਵਿੱਚ ਗੋਲੀ ਚੱਲੀ। ਤੁਸੀਂ ਇਹ ਨਿੱਤ ਦੇਖ ਲਓ, ਹਿੰਦੂ ਨੇਤਾ ਤੇ ਗੋਲੀਆਂ ਚੱਲਦੀਆਂ, ਠੀਕ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਜਿਹੜੇ ਗੋਲੀਆਂ ਚਲਾਉਂਦੇ ਆ ਉਹਨਾਂ ਤੇ ਸਾਰੇ ਸ਼ੂਟ ਦਾ ਹੀ ਆਰਡਰ ਕਰ ਦਿਓ। ਨਹੀਂ ਤੁਸੀਂ ਕਰ ਸਕਦੇ ਨਾ, ਸ਼ੂਟ ਦਾ ਆਰਡਰ ਕਰ ਦਿਓ, ਨਿੱਤ ਗੋਲੀਆਂ ਚੱਲਣੀਆਂ ਬੰਦ ਹੋ ਜਾਣੀਆਂ ਭਾਜੀ। ਹਿੰਦੂ ਨੇਤਾ ਕੀ ਕੋਈ ਵੀ ਸੇ ਸਾਰੇ ਸੇਫ ਨੇ। ਜਿਹੜੀਆਂ ਤੁਸੀਂ ਕਿਡਨੈਪਿੰਗਾਂ ਦੇਖ ਲਓ, ਤੁਸੀਂ ਨਿੱਤ ਦੇਖ ਲਓ, ਮੈਂ ਕਹਿੰਦਾ ਜ਼ਿਆਦਾ ਨਹੀਂ, ਜੈ ਸ਼ਕਤੀ ਦੇ ਨਗਰ ਦੇ ਵਿੱਚ ਅਬ ਥੋੜ੍ਹੇ ਦਿਨ ਪਹਿਲਾਂ ਖਬਰ ਚੱਲਦੀ ਪਈ ਸੀ, ਨਿੱਤ ਕਿਰਪਾਨਾਂ ਚੱਲਦੀਆਂ ਭਾਜੀ। ਮੈਂ ਹਾਂ ਰੋਜ਼ ਖਬਰ ਚੱਲਦੀ ਹੁੰਦੀ ਇੱਥੇ ਦੀ। ਇਹੋ ਜਿਹਾ ਗੈਂਗਸਟਰ ਬਣ ਚੁੱਕਿਆ ਗੈਂਗ।
ਦੀ ਗੱਲ ਕਰ ਲਈ, ਉਹ ਕਾਰਵਾਈ ਕਰ ਰਹੀ ਆ, ਲੋਕ ਸਰਚ ਕਰ ਰਹੀ ਆ ਕੌਣ ਲੋਕ ਸੀ ਉਹਨਾਂ ਨੂੰ।
ਭਾਜੀ ਪੁਲਿਸ ਜਦੋਂ ਕਾਰਵਾਈ ਕਰਦੀ ਹੈ ਨਾ, ਕਦੀ ਚਿਹਰਾ ਦਿਖਾਇਆ ਜਾਂਦਾ ਫਲਾਨਾ ਬੰਦਾ ਸੀਗਾ, ਸਾਡੇ ਘਰੇ ਗੋਲੀ ਚੱਲੀ ਸੀ, ਅੱਜ ਤਾਈਂ ਸਾਨੂੰ ਚਿਹਰਾ ਨਹੀਂ ਬੰਦੇ ਦਾ ਦਿਖਾਇਆ, ਆਹ ਬੰਦਾ ਸੀਗਾ ਤੁਹਾਡੇ ਤੇ ਗੋਲੀ ਚਲਾਉਣ ਵਾਲਾ। ਸਾਨੂੰ ਵੀ ਤਾਂ ਪਤਾ ਲੱਗਿਆ ਆਹ ਬੰਦਾ ਸੀਗਾ ਯਾਰ ਗੋਲੀ ਚਲਾਉਣ ਵਾਲਾ, ਅਸੀਂ ਤਾਂ ਦੇਖਿਆ ਨਾ ਕੋਲੋਂ। ਹੁਣ ਤੁਸੀਂ ਮੈਂ ਕਹਿੰਦੇ ਯਮਰਾਜ ਮੇਰੇ ਕੋਲ ਖੜਾ ਹੋਵੇ, ਮੈਂ ਉਹਨੂੰ ਦੇਖਾਂ ਨਾ, ਫਿਰ ਲੱਖ ਲਾਹਨਤ ਆ। ਸਾਨੂੰ ਤਾਂ ਪੁਲਿਸ ਦਿਖਾਵੇ ਨਾ, ਫਿਰ ਬਾਅਦ ਚੋਂ ਕਹਿ ਦਿੰਦੇ ਜੀ ਇਹ ਚੋਰ ਸੀਗਾ। ਚੋਰ ਨੂੰ ਆਪਾਂ ਕੀ ਕਵਾਂਗੇ? ਪਹਿਲਾਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ, ਜਦੋਂ ਚੋਰ ਹੀ ਕਹਿ ਤਾ।
ਹੂੰ ਤੁਸੀਂ ਅਜਿਹਾ ਕੀ ਕਰਤਾ ਵੀ ਤੁਹਾਡੇ ਤੇ ਗੋਲੀਆਂ ਚੱਲ ਗਈਆਂ?
ਭਾਜੀ ਮੇਰਾ ਬ੍ਰਦਰ ਵੀ ਸ਼ਿਵ ਸੈਨਾ 'ਚ ਸੀਗਾ, ਠੀਕ ਆ, ਮੈਂ ਵੀ ਸ਼ਿਵ ਸੈਨਾ ਦਾ, ਠੀਕ ਆ, ਉਹਨਾਂ ਦੀ ਸ਼ਿਵ ਸੈਨਾ ਪੰਜਾਬ ਆ, ਮੇਰੀ ਸ਼ਿਵ ਸੈਨਾ ਆਪਣੀ ਆ, ਸ਼ਿਵ ਸੈਨਾ ਇਨਸਾਫ। ਅਸੀਂ ਭਾਜੀ ਕੋਈ ਵੀ ਹਿੰਦੂ ਸਮਾਜ ਲਈ ਕੰਮ ਕਰਦੇ ਹਾਂ, ਸਾਡੇ ਤੇ ਇੱਕ ਵਾਰ ਨਹੀਂ ਕਈ ਵਾਰੀ ਅਟੈਕ ਹੋ ਚੁੱਕੇ। ਚਲੋ ਅਸੀਂ ਕਿਸੇ ਦੇ ਬਿਆਨਬਾਜ਼ੀ ਨਹੀਂ ਕਰਦੇ, ਸਾਡੇ ਨਾਲ ਸਰਦਾਰ ਵੀ ਸਾਡੇ ਘਰ ਦੇ ਨਾਲ ਰਹਿੰਦੇ ਨੇ, ਠੀਕ ਆ, ਸਾਰੇ ਸਿੱਖ ਭਾਈਚਾਰਾ ਵੀ ਰਹਿੰਦਾ। ਮੈਂ ਕੀ ਕਹਿਣਾ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਇਹ ਸ਼ਰਾਰਤੀ ਅਨਸਰ ਨੇ ਭਾਜੀ। ਤੁਸੀਂ ਇਸ ਚੀਜ਼ ਨੂੰ ਨਾ ਕਹੋ ਗੋਲੀਆਂ ਚਲੋ ਚੱਲਣ ਦਾ ਕਾਰਨ ਅਸੀਂ ਡਰਦੇ ਨਹੀਂ ਹੈਗੇ, ਅਸੀਂ ਕਿਸੇ ਦੇ ਖਿਲਾਫ ਬੋਲਦੇ ਹਾਂ, ਅਸੀਂ ਬੋਲਦੇ ਹਾਂ ਕ੍ਰਾਈਮ ਦੇ ਖਿਲਾਫ। ਕੋਈ ਕ੍ਰਾਈਮ ਜਿਹੜਾ ਹੁੰਦਾ ਵਾ ਅਸੀਂ ਉਹਦੇ ਖਿਲਾਫ ਬੋਲਾਂਗੇ, ਜਦ ਤਾਈਂ ਜੀਂਦੇ ਹਾਂ ਤਦ ਤਾਈਂ ਬੋਲਾਂਗੇ, ਮਰਦੇ ਮਰ ਜਾਈਏ ਕੋਈ ਗੱਲ ਨਹੀਂ।
ਹੂੰ ਠੀਕ ਆ। ਤੁਹਾਨੂੰ ਫਿਰ ਦੁਬਾਰਾ ਕੁਐਸਚਨ ਉਹੀ ਆਉਣਾ, ਅਜਿਹਾ ਮੈਂ ਤੁਹਾਨੂੰ ਪੁੱਛ ਰਿਹਾ ਕੀ ਕੀਤਾ ਤੁਸੀਂ? ਤੁਸੀਂ ਗੱਲ ਨੂੰ ਘੁਮਾ ਰਹੇ ਹੋ, ਕੀ ਕੀਤਾ ਸੀ ਤੁਹਾਡੇ ਤੇ ਗੋਲੀਆਂ ਚੱਲ ਗਈਆਂ?
ਮੈਂ ਭਾਜੀ ਪਹਿਲਾਂ ਹੀ ਕਹਿ ਕੇ ਹਟਿਆ ਵਾਂ, ਦੇਖੋ ਸ਼ਿਵ ਸੈਨਾ ਜਿਹੜਾ ਅਟੈਕ ਹੁੰਦਾ ਨਾ ਅਟੈਕ, ਇਹ ਜਦੋਂ ਲੱਗ ਜਾਂਦਾ ਬੰਦੇ ਤੇ, ਇਹ ਫਿਰ ਸਾਰੇ ਇੱਕੋ ਜਿਹੇ ਗਿਣੇ ਜਾਂਦੇ ਆ ਬਿਆਨਬਾਜ਼ੀਆਂ ਵਾਲੇ। ਜੇ ਅਸੀਂ ਕਿਸੇ ਲਈ ਚੰਗਾ ਵੀ ਬੋਲਦੇ ਆ ਨਾ, ਉਹ ਲੋਕਾਂ ਨੂੰ ਲੱਗਦਾ ਇਹ ਮਾੜਾ ਬੋਲਦੇ ਪਏ ਆ। ਕੋਈ ਵੀ ਚੀਜ਼ ਲਾ ਲਓ ਤੁਸੀਂ, ਸ਼ਿਵ ਸੈਨਾ ਦਾ ਅਟੈਕ ਹੀ ਇਹੋ ਜਿਹਾ ਵਾ, ਠੀਕ ਆ। ਤੁਸੀਂ ਕਹਿ ਦੋ ਬਿਆਨਬਾਜ਼ੀ, ਅਸੀਂ ਕਿਸੇ ਦੇ ਖਿਲਾਫ ਬਿਆਨ।
ਤੁਸੀਂ ਚਿੱਟੇ ਦੀ ਗੱਲ ਕਰਦੇ ਸੀ, ਬਹੁਤ ਲੋਕਾਂ ਨੇ ਸੰਘਰਸ਼ ਵੀ ਵਿੱਢਿਆ ਚਿੱਟੇ ਦੇ ਖਿਲਾਫ, ਨਸ਼ੇ ਦੇ ਖਿਲਾਫ, ਕਰਪਸ਼ਨ ਦੇ ਖਿਲਾਫ, ਉਹਨਾਂ ਨੇ ਤਾਂ ਅੱਜ ਤੱਕ ਕਿਹਾ ਨਹੀਂ ਸਾਡੇ ਤੇ ਗੋਲੀਆਂ ਚੱਲ।
ਇੱਕ ਮਿੰਟ ਭਾਜੀ, ਉਹਨਾਂ ਤੇ ਵੈਸੇ ਹੀ ਪਰਚੇ ਪੈ ਜਾਂਦੇ ਆ। ਤੁਸੀਂ ਦੂਰ ਕਿਉਂ ਜਾਣਾ? ਇੱਕ ਮਿੰਟ, ਮੈਂ ਤੁਸੀਂ ਵੀ ਜਿਹੜੀ ਚੀਜ਼ ਆ ਇਹ ਚੀਜ਼ ਨੂੰ ਕਹਿੰਦੇ ਹੋ ਚਿੱਟੇ ਦੇ ਖਿਲਾਫ ਜਿਨ੍ਹਾਂ ਨੇ ਸੰਘਰਸ਼ ਕੀਤੇ ਆ, ਉਹਨਾਂ ਨੂੰ ਕਿਤੇ ਹੁੰਦੀਆਂ ਨਹੀਂ? ਤੁਸੀਂ ਆਪਣਾ ਕੀ ਨਾਮ ਸੀ ਉਹਦਾ ਸਰਦਾਰ ਜੀ ਦਾ, ਉਹਨਾਂ ਨੇ ਜਦੋਂ ਕੀਤਾ ਉਹਨਾਂ ਤੇ ਦੂਜੇ ਦਿਨ ਹੀ ਅਟੈਕ ਹੋ ਗਿਆ ਸੀ, ਚਿੱਟੇ ਵਾਲਿਆਂ ਨੇ ਕੀਤਾ। ਤੁਸੀਂ ਕਿੱਦਾਂ ਕਹਿ ਸਕਦੇ ਉਹਨਾਂ ਦਾ ਅਟੈਕ ਨਹੀਂ ਹੁੰਦਾ? ਝੋਟੇ ਤੇ ਝੋਟੇ ਤੇ ਅਟੈਕ ਹੋਇਆ ਭਾਜੀ ਉਸ ਦਿਨ, ਪੰਦਰਾਂ ਬੰਦਿਆਂ ਨੇ ਅਟੈਕ ਕੀਤਾ। ਤੁਸੀਂ ਵੀਡੀਓ ਚੱਲਦੀ ਪਈ ਸੀ ਫੇਸਬੁੱਕ ਤੇ, ਤੁਸੀਂ ਵੀ ਤਾਂ ਪੱਤਰਕਾਰ ਹੋ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ।
ਲੜ ਰਹੇ ਨੇ, ਉਹਨਾਂ ਨੇ ਲੜਾਈ ਛੱਡੀ ਵੀ ਨਹੀਂ, ਉਹਨਾਂ ਨੇ ਉਹਦਾ ਕਿਹੜਾ ਦਿਹਾਈ ਦਿੰਦੇ ਨੇ ਵੀ ਸਾਡੇ ਤੇ ਗੋਲੀਆਂ ਚੱਲ ਗਈਆਂ ਜੀ।
ਦਿਹਾਈ ਤਾਂ ਕੋਈ ਵੀ ਨਹੀਂ ਦੇ ਰਿਹਾ। ਅੱਜ ਤਾਂ ਇਹ ਕਹਿ ਰਹੇ ਕਿਸੇ ਦਾ ਧੀ ਪੁੱਤ ਨਾ ਨਾ ਮਾਰੋ।
ਤੁਸੀਂ ਵਾਰ-ਵਾਰ ਟਾਰਗੇਟ ਕਰ ਰਹੇ ਹੋ ਇਹੀ ਵੀ ਹਿੰਦੂਆਂ ਤੇ ਗੋਲੀਆਂ ਚੱਲਦੀਆਂ ਨੇ, ਹਿੰਦੂਆਂ ਨੇ ਆਹ ਕਰਤਾ ਉਹ ਕਰਤਾ, ਜਦ ਕਿ ਜਦ ਕਿ ਇੱਥੇ ਸਾਰੇ ਇਕੱਠੇ ਰਹਿੰਦੇ ਨੇ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ।
ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੈਂ ਪਹਿਲਾਂ ਕਹਿ ਕੇ ਹਟਿਆ ਢਾਈ ਜਾਤਾਂ ਨੇ ਸਾਡੇ ਭਰਾ ਨੇ।
ਈਸਾਈ ਭਾਈਚਾਰਾ,
ਤੁਸੀਂ ਫਿਰ ਗੱਲ ਨੂੰ ਘੁਮਾ ਰਹੇ ਹੋ। ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਢਾਈ ਜਾਤਾਂ ਨੇ, ਠੀਕ ਆ। ਅਸੀਂ ਸ਼ਰਾਰਤੀ ਅਨਸਰ ਕਹਿ ਰਹੇ ਹਾਂ, ਇਹ ਸ਼ਰਾਰਤੀ ਅਨਸਰ ਤਾਂ ਲੱਭੋ ਕੌਣ ਆ, ਇਹ ਅਸੀਂ ਥੋੜੀ ਲੱਭਣਾ, ਇਹ ਪੁਲਿਸ ਦਾ ਕੰਮ ਹੁੰਦਾ ਭਾਜੀ। ਤੁਸੀਂ ਤੁਸੀਂ ਕਹਿ ਰਹੇ
ਮੰਨਦੇ ਹੋ ਜੇ ਸ਼ਰਾਰਤੀ ਅਨਸਰ ਕੋਈ ਵੀ ਹੋ ਸਕਦਾ, ਹਿੰਦੂ ਕਮਿਊਨਿਟੀ 'ਚ ਵੀ ਹੋ ਸਕਦਾ।
ਮੈਂ ਕਹਿੰਦਾ ਉਹਨੂੰ ਵੀ ਗੋਲੀ ਮਾਰੀ ਜਾਵੇ ਯਾਰ, ਕਿਉਂ ਕਿਸੇ ਦਾ ਧੀ ਪੁੱਤ ਮਾਰਦਾ? ਸਜ਼ਾ ਭਾਜੀ ਸਾਰੇ ਲਈ ਇੱਕੋ ਬਰਾਬਰ ਹੋਣੀ ਚਾਹੀਦੀ ਆ, ਕੋਈ ਵੀ ਹੋਵੇ ਯਾਰ। ਜੇ ਹਿੰਦੂ ਦਾ ਵਾ, ਜੇ ਉਹਨਾਂ ਦਾ ਕੋਈ ਦੁਸ਼ਮਣ ਵੀ ਆ, ਇਸ ਚੀਜ਼ ਨੂੰ ਕੋਈ ਗੱਲ ਨਹੀਂ ਹੈਗੀ। ਜਿਹਦਾ ਧੀ ਪੁੱਤ ਚੱਲ ਜਾਂਦਾ ਵਾਪਸ ਥੋੜੀ ਆ ਜਾਣਾ ਵਾ।
ਭਾਈ ਜਿਹੜਾ ਸਵਾਲ ਤੁਸੀਂ ਪੁੱਛ ਰਹੇ ਹੋ ਕਿ ਹਿੰਦੂਆਂ ਨੂੰ ਟਾਰਗੇਟ ਕੀਤਾ ਜਾਂਦਾ, ਹਿੰਦੂਆਂ ਦੇ ਉੱਤੇ ਗੋਲੀ ਕਿਉਂ ਚੱਲਦੀ ਹੈ, ਤੁਸੀਂ ਭਾਜੀ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਸਿੱਧੂ ਮੂਸੇਵਾਲੇ ਤੇ ਗੋਲੀ ਕਿਉਂ ਚੱਲੀ ਸੀ?
ਉਹਦੇ ਤੋਂ ਕਿਸ ਗੱਲ ਦਾ ਖਤਰਾ ਕਿਹਨੂੰ ਸੀਗਾ ਜਿਸ ਕਰਕੇ ਕੱਲਾ ਕੱਲਾ ਮਾਪਿਆਂ ਦਾ ਪੁੱਤ ਮਾਰਿਆ? ਇਹ ਚੀਜ਼ ਦਾ ਜਵਾਬ ਹੈਗਾ ਭਾਜੀ? ਦਿਓ ਮੈਨੂੰ। ਉਹਨੂੰ ਸਿੱਧੂ ਮੂਸੇਵਾਲੇ ਨੂੰ ਕਿਹੜੀ ਐਸੀ ਸ਼ਹਿ ਸੀ ਜਿਹਨੂੰ ਖਤਰਾ ਸੀਗਾ ਸਿੱਧੂ ਮੂਸੇਵਾਲੇ ਕੋਲੋਂ? ਚਾਹੇ ਉਹ ਤੁਸੀਂ ਕਲਾਕਾਰਾਂ ਚੋਂ ਲਾ ਲਓ, ਚਾਹੇ ਤੁਸੀਂ ਉਹ ਰਾਜਨੀਤੀ ਚ ਲਾ ਲਓ, ਚਾਹੇ ਕਿਸੇ ਤੇ ਵੀ ਠੰਡ ਦੇ ਵਿੱਚ ਲਾ ਲਓ, ਉਹਨੂੰ ਗੋਲੀਆਂ ਕਿਉਂ ਮਾਰੀਆਂ ਗਈਆਂ?
ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹੋ, ਪਰ ਉਹ ਡਰਿਆ ਨਹੀਂ ਸੀ, ਡਟਿਆ ਸੀ, ਖੜਿਆ ਸੀ। ਪਰ ਕਿਤੇ ਨਾ ਕਿਤੇ ਜਦੋਂ ਹਿੰਦੂਆਂ ਨਾਲ ਇਦਾਂ ਹੋ ਜਾਂਦਾ, ਹਿੰਦੂ ਆਗੂ ਇਹ ਦਿਖਾਈ ਦੇਣ ਲੱਗਦਾ ਸਾਡੇ ਨਾਲ ਆਹ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ।
ਦਿਖਾਈ ਨਹੀਂ ਭਾਜੀ ਦੇ ਰਹੇ ਭਾਜੀ, ਇਹ ਪਹਿਲਾਂ ਕਹਿ ਕੇ ਨਾ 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 ਨਾ, ਅੱਜ ਵੀ ਇੱਕ ਮਿੰਟ, ਅੱਜ ਵੀ ਡਟ
ਉਹ ਤਾਂ ਡਟ ਗਿਆ ਸੀ, ਖੜ ਗਿਆ ਸੀ ਨਾ, ਉਹਨੇ ਆ ਕੇ ਇਹ ਤਾਂ ਨਹੀਂ ਕਿਹਾ
ਇੱਕ ਮਿੰਟ, ਨਾ ਨਾ ਮੈਂ ਦਿੰਦਾ ਭਾਈ, ਇੱਕ ਮਿੰਟ ਮੈਂ ਦਿੰਦਾ ਭਾਈ, ਮੈਨੂੰ ਅਸਲਾ ਲੈ ਦਿਓ, ਠੀਕ ਆ?
ਕੇ ਖੜੇ ਆ
ਮੇਰੇ ਮੂਹਰੇ ਭਾਈ ਸੌ ਭੇਜ ਦਿਓ। ਜੇ ਮੈਂ ਭਾਈ ਇਕੱਲਾ ਜਾਵਾਂਗਾ ਨਾ, ਤਿੰਨ ਚਾਰ ਲੈ ਕੇ ਜਾਵਾਂਗਾ, ਇਕੱਲਾ ਮੈਂ ਵੀ ਨਹੀਂ ਜਾਂਦਾ ਭਾਜੀ। ਇਹ ਚੀਜ਼ ਦਾ ਮੇਰਾ ਵਾਅਦਾ ਰਹਿ ਗਿਆ ਭਾਜੀ। ਚਾਰ ਭਰਾ ਸੀ, ਮੈਂ ਵੱਖਰਾ ਰਹਿੰਦਾ। ਮੈਂ ਕਿਉਂ ਵੱਖਰਾ ਰਹਿੰਦਾ ਪਤਾ? ਕਿਉਂਕਿ ਭਾਜੀ ਮੈਂ ਆਪਣੇ ਆਪ ਦੇ ਵਿੱਚ ਜਿੰਨਾ ਭਰਾ ਦੇ ਨਾਲ ਯਾਰੀ ਆ, ਭਰਾ ਨਾਲ ਯਾਰੀ ਆ। ਕਿਉਂ ਆ? ਕਿਉਂਕਿ ਜਿਹੜੇ ਆਪਣੇ ਸਿਰ ਤੇ ਕਫਨ ਬੰਨ੍ਹ ਕੇ ਘੁੰਮਦੇ ਆ ਨਾ, ਉਹ ਕਿਸੇ ਤੋਂ ਡਰਦੇ ਨਹੀਂ। ਵੀਰੇ ਅਸੀਂ ਉਹ ਰਾਜਨੀਤੀ ਵਾਲੇ ਨਹੀਂ ਹੈਗੇ ਤੇ ਅਸੀਂ ਉਹ ਪਾਰਟੀਆਂ ਵਾਲੇ ਨਹੀਂ ਹੈਗੇ ਜਿਨ੍ਹਾਂ ਨੂੰ ਗਨਮੈਨ ਚਾਹੀਦੇ ਆ। ਅਸੀਂ ਗੱਲ ਕਰ ਰਹੇ ਆ,
ਤੁਹਾਨੂੰ ਤੁਹਾਨੂੰ ਅਜਿਹਾ ਤੁਸੀਂ ਕੀ ਕਰਦੇ ਹੋ, ਤੁਹਾਨੂੰ ਅਸਲੇ ਦੀ ਲੋੜ ਆ ਜਿਹੜੀ?
ਮੈਂ ਤੁਹਾਨੂੰ ਦੱਸਦਾ ਭਾਈ, ਇੱਕ ਮਿੰਟ ਇੱਕ ਮਿੰਟ, ਮੈਂ ਦੱਸਦਾ ਭਾਈ ਅਸੀਂ ਕੀ ਕਰਦੇ ਆ।
ਭਾਜੀ, ਇੱਕ ਮਿੰਟ
ਭਾਜੀ ਅਸੀਂ ਪਤਾ ਕੀ ਕਰਦੇ ਆ? ਅਸੀਂ ਦਿਨ ਨੂੰ ਵੀ ਰਾਤ ਨੂੰ ਵੀ ਜਾਗ ਜਾਗ ਕੇ, ਜਦੋਂ ਸਾਨੂੰ ਕਿਸੇ ਨਾਲ ਫੋਨ ਆਉਂਦਾ ਵਾ ਕਿ ਭਾਜੀ ਸਾਡੇ ਨਾਲ ਧੱਕਾ ਹੋ ਰਿਹਾ ਵਾ, ਭਾਜੀ ਸਾਡੇ ਮੰਦਰਾਂ ਨੂੰ ਖਤਰਾ ਵਾ, ਭਾਜੀ ਸਾਡੇ ਮੰਦਰ ਤੋੜੇ ਜਾ ਰਹੇ ਆ। ਹੁਣ ਤੁਹਾਨੂੰ ਪਿੱਛੇ ਦੀ ਗੱਲ ਦੱਸਦਾ, ਇੱਧਰ ਹੀ ਪਿੰਡ ਦੀ ਗੱਲ ਸੀਗੀ, ਆਹ ਕੱਕੇ ਪਿੰਡ ਦੀ, ਠੀਕ ਆ ਭਾਜੀ? ਉਧਰੋਂ ਦੀ ਡੇਢ ਸੌ ਬੰਦਾ, ਇੱਧਰੋਂ ਦੀ ਅਸੀਂ ਸਿਰਫ ਚਾਰ ਜਾਣੇ। ਭਾਜੀ ਤੁਸੀਂ ਦੱਸੋ ਖਤਰਾ ਹੈ ਨਹੀਂ ਹੈ? ਖਤਰਾ ਹੈ ਨਹੀਂ ਹੈ? ਉਹ ਕਾਹਦੇ ਵਾਸਤੇ? ਕਿਸੇ ਨੇ ਸਾਨੂੰ ਬੁਲਾਇਆ ਕਿ ਜੀ ਮੰਦਰ ਤੋੜਤਾ। ਜਦੋਂ ਅਸੀਂ ਜਾ ਕੇ ਮੌਕਾ ਦੇਖਿਆ, ਚਲੋ ਜਗ੍ਹਾ ਜਗ੍ਹਾ ਹੀ ਹੁੰਦੀ ਆ ਭਾਜੀ, ਚਾਹੇ ਉਹ ਮੰਦਰ ਦੀ ਹੋਵੇ, ਪੀਰਾਂ ਦੀ ਹੋਵੇ, ਮਸਜਿਦ ਹੋਵੇ, ਕੋਈ ਕੋਈ ਵੀ ਧਰਮ ਦੀ ਕੋਈ ਵੀ ਜਗ੍ਹਾ ਹੋਵੇ, ਗਲਤ ਹੈ, ਉਹਨੂੰ ਤੋੜਨਾ ਨਹੀਂ ਚਾਹੀਦਾ। ਜਦੋਂ ਅਸੀਂ ਉੱਥੇ ਜਾ ਕੇ,
ਜੇ ਕਿਸੇ ਨੇ ਬੇਅਦਬੀ ਕੀਤੀ ਆ, ਕਿੰਨੇ ਕੁ ਬੰਦਿਆਂ ਦਾ ਸੋਧਾ ਲਾਤਾ, ਕਿੰਨੇ ਕੁ ਸੁਧਾਰ ਤੇ?
ਭਾਜੀ ਮੇਰੀ ਗੱਲ ਸੁਣੋ, ਇੱਕ ਮਿੰਟ ਇੱਕ ਮਿੰਟ ਭਾਜੀ, ਮੇਰੀ ਮੇਰੀ
ਸੋਧਾ ਭਾਜੀ, ਇੱਕ ਮਿੰਟ, ਸੋਧਾ ਲਾਉਣ ਵਾਲੇ ਇੱਕ ਮਿੰਟ ਆਪ ਸਹੀ ਹੁੰਦੇ ਆ? ਤੁਸੀਂ ਜਿਹੜੀ ਗੱਲ ਕਹਿੰਦੇ ਹੋ ਮੰਗੂ ਮੱਠ ਵਾਲੀ, ਉਹ ਆਪ ਸਹੀ ਸੀ? ਇੱਕ ਮਿੰਟ, ਜੇ ਆਪ ਸਹੀ ਸੀ, ਡੋਪ ਟੈਸਟ ਦੇ ਵਿੱਚ ਕਿਉਂ ਆਇਆ ਚਿੱਟਾ ਦਾ ਸੇਵਨ ਕਰਦਾ ਵਾ?
ਮੈਂ ਨਾ ਮੈਂ ਦੱਸਦਾ ਭਾਈ,
ਇੱਕ ਮਿੰਟ, ਤੁਸੀਂ ਜਿਹੜੀ ਚੀਜ਼ ਕਹਿ ਰਹੇ ਹੋ ਗਾਵਾਂ ਦੇ ਆ, ਤੁਸੀਂ ਹਰ ਚੀਜ਼ ਨੂੰ ਕਹਿੰਦੇ ਨੇ ਸੋਧਾ ਲਾਉਣਾ। ਭਾਜੀ ਪੱਤਰ ਗਾਵਾਂ ਦੇ ਹੁੰਦਾ ਕੰਮ, ਰਾਤ ਨੂੰ ਸੱਤਰ ਗਾਵਾਂ ਸੀ ਚੱਕੀਆਂ, ਉਦੋਂ ਨਹੀਂ ਕਿਸੇ ਨੇ ਆ ਕੇ ਦਿਖਾਤਾ ਜੀ।
ਭਾਈ ਤੁਸੀਂ ਇਹ ਚੀਜ਼ ਦੇਖੀ ਹੋਣੀ ਜਿਹੜੀ ਸੌਦੇ ਦੀ
ਫਿਰ ਤੁਸੀਂ ਉਹ ਗਊਆਂ ਕਿਉਂ ਚੱਕੀਆਂ,
ਇੱਕ ਮਿੰਟ ਭਾਜੀ, ਉਹਨੂੰ ਦਫਨਾਇਆ
ਇਨਸਾਨੀਅਤ
ਕਿਉਂ ਚੱਕੀਆਂ, ਕਿਉਂ?
ਹਿੰਦੂ ਦੇ ਨਾਤੇ ਦੇ ਵਿੱਚ, ਇਨਸਾਨ ਦੇ ਵਿੱਚ।
ਇਨਸਾਨੀਅਤ ਸੇਵਾ, ਇਨਸਾਨੀਅਤ ਸੇਵਾ, ਕੋਈ ਲਾਭ ਨਹੀਂ, ਕੋਈ ਲਾਲਚ ਨਹੀਂ, ਕੋਈ ਭਾਵ ਨਹੀਂ। ਪਰਿਵਾਰ ਦੀ ਲੰਬੀ ਆਯੂ ਵਾਸਤੇ, ਆਪਣੇ ਪਰਿਵਾਰ ਦਾ ਨਾ ਭਲਾ ਲੈਣ ਵਾਸਤੇ ਭਾਜੀ, ਜੋ ਕਿ ਸੇਵਾ ਸਾਢੇ ਅੱਠ ਸਾਲ ਤੋਂ ਕਰਦਾ ਆ ਰਿਹਾ ਤੇ ਐਂ ਕਰਦਾ ਰਵਾਂਗਾ। ਗੋਲੀ ਵੱਜੇ।
ਸੇਵਾ ਕਰ ਲਈ, ਫਿਰ ਉੱਥੇ ਲੋਕਾਂ ਨੂੰ ਸੁਣਾਉਣ ਦੀ ਕੀ ਲੋੜ ਆ, ਜਾ ਕੇ ਮੈਂ
ਇੱਕ ਮਿੰਟ ਇੱਕ ਮਿੰਟ
ਭਾਜੀ ਇੱਕ
ਕੇ ਮੀਡੀਆ ਮੂਹਰੇ ਆ ਕੇ ਦੱਸਣ ਦੀ ਕੀ ਲੋੜ ਆ?
ਇੱਕ ਮਿੰਟ ਭਾਈ ਮੈਂ ਦੱਸਦਾ,
ਇੱਕ ਮਿੰਟ, ਉੱਥੇ
ਇੱਕ ਪਾਸੇ ਤੁਸੀਂ ਗਊ ਮਾਤਾ ਕਹਿੰਦੇ ਹੋ, ਫਿਰ ਸੇਵਾ ਕਰ ਲਈ, ਸੁਣਾਉਣ ਦੀ ਕੀ ਲੋੜ ਆ?
ਮੈਂ ਦੱਸਦਾ ਭਾਜੀ, ਮੈਂ ਦੱਸਦਾ ਭਾਜੀ, ਇੱਕ ਮਿੰਟ, ਅਮਿਤ ਅਰੋੜਾ ਜੀ, ਹੁਣ ਸੁਣੋ, ਹੁਣ ਮੈਂ ਤੁਹਾਨੂੰ ਦੱਸਦਾ।
ਭਾਜੀ ਉੱਥੇ ਟੀਵੀ, ਇੱਕ ਮਿੰਟ, ਮੈਸ਼
ਨਹੀਂ ਨਹੀਂ ਭਾਜੀ, ਮੈਂ ਨਾ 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 ਭਾਈ ਮੈਂ ਦੱਸਦਾ, ਮੇਰੇ ਕੋਲ ਸੋਰੀ ਭਾਈ, ਮੇਰੇ ਤੋਂ ਗੱਲ ਸੁਣੋ ਭਾਈ।
ਇੱਕ ਮਿੰਟ, ਸ਼ਿਵ ਸੈਨਾ ਦਾ ਦਫ਼ਤਰ ਆਪਦੇ ਸਾਹਮਣੇ।
ਅਮਿਤ ਅਰੋੜਾ ਜੀ ਨਾਮ ਦੇ ਇਨਸਾਨ ਸੀਗੇ, ਠੀਕ ਆ? ਵਿੱਚ ਨੀਰਜ ਵੀਰ ਜੀ ਵੀ ਸੀਗੇ, ਮੂੰਹ ਤੇ ਬੈਠੇ ਆ, ਸੱਚ ਦੱਸਾਂਗਾ ਮੈਂ, ਕਿਸੇ ਤੋਂ ਡਰ ਕੇ ਨਹੀਂ ਕਵਾਂਗਾ।
ਉੱਥੇ ਗੱਲ ਹੋਈ ਜਦੋਂ ਗਊਆਂ ਚੱਕੀਆਂ, ਨੀਰਜ ਭਾਈ ਨੂੰ ਪਤਾ ਮੈਂ ਆਪਣੇ ਹੱਥਾਂ ਨਾਲ ਚੱਕੀਆਂ, ਜੀਸੀਬੀ ਮੰਗਾਈ ਸੀ, ਜੀਸੀਬੀ ਦੇ ਨਾਲ ਉਹਨਾਂ ਦੇ ਟੁਕੜੇ ਹੋ ਰਹੇ ਸੀ। ਮੈਂ ਜੀਸੀਬੀ ਨੂੰ ਰੋਕਤਾ ਕਿ ਭਰਾ ਰੁਕ ਜਾ, ਮੈਨੂੰ ਚੱਕ ਲੈਣ ਦੇ, ਕਿਉਂਕਿ ਮੇਰੇ ਸਾਹਮਣੇ ਮਾਂ ਵੱਢੀ ਜਾ ਰਹੀ ਹੈ, ਮੇਰੇ ਤੋਂ ਨਹੀਂ ਦੇਖਿਆ ਜਾ ਰਿਹਾ। ਅਮਿਤ ਅਰੋੜਾ ਜੀ ਨੇ ਕੈਮਰੇ ਦੇ ਵਿੱਚ ਕੀ ਬੋਲਿਆ, ਰੁਮਾਲ ਬੰਨਿਆ ਹੋਇਆ ਸੀ, ਅਸੀਂ ਆਏ, ਅਸੀਂ ਆਪਣੀ ਮਾਂ ਨੂੰ ਚੁਕਵਾਇਆ ਜੋ ਕਿ ਉਹਨਾਂ ਨੂੰ ਸੇਫ ਜਗ੍ਹਾ ਤੇ ਖੜਾ ਕਰਵਾ ਕੇ ਆਏ। ਮੈਨੂੰ ਇਸ ਚੀਜ਼ ਦੀ ਖਿੱਝ ਚੜੀ ਤੇ ਮੈਂ ਫੇਸਬੁੱਕ ਤੇ ਲਾਈਵ ਹੋ ਕੇ ਬੋਲਿਆ। ਮੈਨੂੰ ਭਾਈ ਨੇ ਕਿਹਾ, ਭੋਲਾ ਜੀ ਤੁਸੀਂ ਬੋਲ ਰਹੇ ਹੋ। ਮੈਂ ਕਿਹਾ ਭਾਈ ਮੈਂ ਤੁਹਾਨੂੰ ਨਹੀਂ ਬੋਲ ਰਿਹਾ, ਮੈਨੂੰ ਦੁੱਖ ਲੱਗਾ, ਸੇਵਾ ਮੈਂ ਕੀਤੀ, ਠੀਕ ਆ। ਜੇ ਉਹ ਸੇਵਾ ਦੇ ਵਿੱਚ ਹਲਕਾ ਜਿਹਾ ਮੇਰਾ ਨਾਮ ਲੈ ਦਿੰਦੇ ਕਿ ਇੱਕ ਰੋਹਿਤ ਅਰੋੜਾ ਉਹ ਭੋਲੇ ਨਾਮ ਦਾ ਮੁੰਡਾ ਹੈ ਜੋ ਐਕਸੀਡੈਂਟ ਕੇਸ ਚੱਕਦਾ ਹੈ, ਉਹਨੇ ਆਪਣੇ ਹੱਥਾਂ ਦੇ ਨਾਲ, ਮੈਂ ਡਿੱਗਿਆ, ਮੈਨੂੰ ਚੱਕਰ ਆਏ, ਛਿਆਹਠ ਨੰਬਰ ਪੀਸਰ ਵਾਲਿਆਂ ਨੇ ਮੈਨੂੰ ਚੱਕ ਕੇ ਬਾਹਰ ਕੱਢਿਆ। ਤਿੰਨ ਵਜੇ ਤੱਕ ਮੈਂ ਗਊਆਂ ਨੂੰ ਚੁਕਵਾ ਕੇ ਗੱਡੀ 'ਚ ਲੋਡ ਕਰਵਾਉਂਦਾ ਰਿਹਾ।
ਦੂਜੇ ਦਿਨ ਵੀ ਅਸੀਂ ਦਫਨਾ ਕੇ ਆਏ ਆ।
ਤੁਸੀਂ ਦੱਸੋ, ਦੂਜੇ ਦਿਨ ਵੀ ਦਫਨਾ ਕੇ ਆਏ। ਮੇਰੇ ਨਾਲ ਨੀਰਜ ਵੀਰਾ ਸੀਗਾ, ਪੰਡਤ ਜੀ ਸੀਗੇ, ਠੀਕ ਹੈ, ਮੇਰੇ ਨਾਲ ਦੋ ਚਾਰ ਭਾਈ ਸੀਗੇ, ਸਾਹਮਣੇ ਰਾਧੇ ਵਾਲੇ ਭਾਈ ਨੇ, ਇੱਕ ਇਹ ਸੀਗੇ। ਭਾਜੀ ਜਦੋਂ ਤੁਸੀਂ ਕੁਛ ਕਰਦੇ ਨਹੀਂ, ਤੁਸੀਂ ਆਪਣੇ ਆਪ ਦਾ ਨਾਮ ਕਰੋਗੇ ਤੇ ਭਾਜੀ ਜਿਹੜਾ ਬੰਦਾ ਕਰਦਾ ਉਹਨੂੰ ਗੁੱਸਾ ਨਹੀਂ ਆਏਗਾ?
ਚਲੋ ਉਹ ਛੱਡੋ, ਤੁਸੀਂ ਕਹਿੰਦੇ ਨਾ ਤੁਸੀਂ ਗਾਵਾਂ ਦਾ ਤੁਸੀਂ ਸੁਣਾਉਂਦੇ ਹੋ, ਭਾਜੀ ਉੱਥੇ ਕੁੱਤੇ ਖਾਂਦੇ ਪਏ ਸੀ ਸੱਤਰ ਗਾਵਾਂ ਨੂੰ। ਸਾਹਮਣੇ ਟੀ ਵੀ ਐਸ ਦਾ ਦਫ਼ਤਰ ਆ, ਤੁਸੀਂ ਹੁਣ ਚਲੋ ਕਹਿੰਦੇ ਸ਼ਿਵ ਸੈਨਾ ਦਾ ਦਫ਼ਤਰ ਆ ਉੱਥੇ, ਉਹ ਉਹਨਾਂ ਨੂੰ ਦਿਖੀਆਂ ਨਹੀਂ, ਉਹਨਾਂ ਦੇ ਘਰ ਦੇ ਬਾਹਰ ਗਾਵਾਂ ਮਰੀਆਂ ਪਈਆਂ, ਸੱਤਰ ਬੱਚੇ, ਸੱਤਰ ਬੱਚੇ ਸੀਗੇ ਤੇ ਗਾਵਾਂ ਸੀਗੀਆਂ ਘੱਟੋ ਘੱਟ ਮੇਰੇ ਹਿਸਾਬ ਨਾਲ ਤੀਹ ਪੈਂਤੀ ਗਾਵਾਂ ਸੀਗੀਆਂ।
ਜ਼ਰੂਰ ਜੀ ਜ਼ਰੂਰ। ਨਹੀਂ ਨਹੀਂ ਭਾਜੀ ਇੱਕ ਮਿੰਟ, ਤੀਹ ਚਾਰ ਨਹੀਂ ਭਾਜੀ, ਪੰਦਰਾਂ ਕੱਟੇ, ਅਠਾਰਾਂ ਬੱਚੀਆਂ, ਪੰਜ ਗਾਈਆਂ, ਤਿੰਨ ਕੱਟੀਆਂ।
ਭਾਜੀ ਅਸੀਂ ਚੁਕਾ ਕੇ ਆਏ ਆ
ਮੈਂ ਗਿਣਤੀ ਕਰਾ ਦਾਂਗਾ, ਆਪ ਗਿਣਤੀ ਕੀਤੀ, ਪੋਸਟਮਾਰਟਮ ਕਰਵਾਇਆ ਭਾਜੀ।
ਥੋੜਾ ਚਾਰ ਕੁਇੰਟਲ ਭਾਈ। ਇਸ ਚੀਜ਼ ਨੂੰ ਸ਼ਿਵ ਸੈਨਾ ਦੇ ਸਾਹਮਣੇ ਦਫ਼ਤਰ ਨੇ, ਉਹਨਾਂ ਨੂੰ ਸਿਰਫ ਗਨਮੈਨਾਂ ਦਾ ਪਤਾ, ਇਹਨਾਂ ਨੂੰ ਇਹ ਪਤਾ ਪ੍ਰਵਾਸੀਆਂ ਵਾਸਤੇ ਬੋਲਣਾ। ਜੇ ਤੁਸੀਂ ਸਾਡੇ ਲਈ ਪੁੱਛ ਲੈਂਦੇ, ਤੁਸੀਂ ਉਹਨਾਂ ਨੂੰ ਵੀ ਜਾ ਕੇ ਪੁੱਛੋ ਯਾਰ।
ਯਾਰ ਕਿਸੇ ਕੋਲ ਮੋਹਰ ਹੈਗੀ ਆ, ਕਿਸੇ ਕੋਲ ਮੋਹਰ ਹੈਗੀ, ਕੌਣ ਕੀ ਹੈ ਮੈਨੂੰ ਦੱਸ ਦਿਓ।
ਜੇ ਗੱਲ ਉਹੀ ਹੈ ਨਾ ਸਾਨੂੰ,
ਇੱਥੇ ਪੰਜਾਬ 'ਚ ਕੌਣ ਪੰਜਾਬੀ ਹੈ, ਕੌਣ ਹਿੰਦੂ ਹੈ, ਕੌਣ ਮੁਸਲਮਾਨ ਹੈ, ਕੌਣ ਸਿੱਖ ਹੈ, ਕੌਣ ਈਸਾਈ ਹੈ?
ਹਾਂ
ਅੱਜ ਦੇ ਟਾਈਮ ਈਸਾਈਆਂ ਦੇ ਵਿੱਚ ਧਰਮ ਚੇਂਜ ਹੋ ਰਹੇ ਨੇ, ਹਰ ਬੰਦਾ ਜਾ ਰਿਹਾ, ਹਿੰਦੂ ਵੀ ਜਾ ਰਿਹਾ, ਮੁਸਲਮਾਨ ਵੀ ਜਾ ਰਿਹਾ, ਸਿੱਖ ਵੀ ਜਾ ਰਿਹਾ, ਈਸਾਈ ਵੀ ਜਾ ਰਿਹਾ।
ਮੈਂ ਪਹਿਲਾਂ ਕਹਿ ਕੇ ਫਿਰ ਟਾਰਗੇਟ ਕਿਉਂ ਹਿੰਦੂ ਹੋ ਰਿਹਾ?
ਤੇ ਟਾਰਗੇਟ ਹਿੰਦੂ ਇਸ ਵਾਸਤੇ ਹੋ ਰਿਹਾ, ਉਹ ਟਾਰਗੇਟ ਹਿੰਦੂ ਹੁੰਦਾ।
ਹਾਂ
ਗਾਵਾਂ ਦੀ ਤੁਸੀਂ ਗੱਲ ਕਰਦੇ ਹੋ, ਅਜਿਹੀ ਦੁਰਦਸ਼ਾ ਹੁੰਦੀ ਆ, ਸੜਕਾਂ ਤੇ ਘਾਹ ਗੰਦ ਖਾਣ ਨੂੰ ਮਜਬੂਰ ਨੇ, ਘਾਹ ਫੂਸ ਨਹੀਂ ਮਿਲ ਰਿਹਾ ਉਹਨਾਂ ਨੂੰ, ਘਾਹ ਨਹੀਂ ਮਿਲ ਰਿਹਾ, ਕਾਗਜ਼ ਖਾਂਦੀਆਂ ਨੇ, ਜੂਠ ਖਾਂਦੀਆਂ ਨੇ ਲੋਕਾਂ ਦੀ। ਫਿਰ ਸੰਭਾਲਦੇ ਕਿਉਂ ਨਹੀਂ ਤੁਸੀਂ? ਹਿੰਦੂ
ਭਾਜੀ ਇੱਕ ਮਿੰਟ,
ਭਾਜੀ ਗਲਤੀ ਜਿਹੜੀ ਕੌਣ
ਇਕੱਠੇ ਹੋ ਕੇ
ਇੱਕ ਮਿੰਟ, ਦੇਖੋ
ਸੰਭਾਲੂਗਾ?
ਸੰਭਾਲਦੇ ਕਿਉਂ ਨਹੀਂ?
ਭਾਜੀ ਪ੍ਰਸ਼ਾਸਨ ਸੰਭਾਲੂਗਾ।
ਇੱਕ ਮਿੰਟ, ਸਾਡਾ ਕੰਮ ਆ ਚੱਕਣ ਦਾ ਸਰਕਾਰਾਂ ਦਾ।
ਜਿਹੜੇ ਗਊ ਟੈਕਸ ਕੱਟ, ਗਊ ਟੈਕਸ ਜਾਂਦਾ ਹੈ ਭਾਜੀ, ਉਹ ਕੱਟ ਉਹ ਸੰਭਾਲਣਗੇ, ਅਸੀਂ ਸੇਵਾਦਾਰ ਹਾਂ।
ਗਊ ਟੈਕਸ ਕਾਹਦੇ ਲਈ ਲੈਂਦੇ ਆ ਇਹ? ਤੁਸੀਂ ਮੰਨਦੇ ਹੋ ਗੋਗੀ ਜੀ ਨੇ ਕਿਹਾ ਚੱਕ ਕੇ ਉੱਥੋਂ ਦੀ ਮਰੀਆਂ ਗਾਵਾਂ ਤੁਸੀਂ ਤਾਜਪੁਰ ਰੋਡ ਤੋਂ ਛੱਡ ਦਿਓ।
ਤੁਸੀਂ ਇੱਕ ਚੀਜ਼ ਦਾ ਇੱਕ ਚੀਜ਼ ਦਾ ਜਵਾਬ ਦਿਓ ਭਾਜੀ, ਤੁਹਾਨੂੰ ਦੇਖ ਰਿਹਾ ਇੱਕ ਬੰਦੇ ਦੀ ਅੱਖਾਂ ਨਹੀਂ ਹੈਗੀਆਂ, ਉਹ ਬੰਦਾ ਸੜਕ ਪਾਰ ਕਰ ਰਿਹਾ, ਉਹਨੂੰ ਖਤਰਾ ਹੈ। ਭਾਜੀ ਤੁਹਾਡੀਆਂ ਤਾਂ ਅੱਖਾਂ ਹੈਗੀਆਂ, ਤੁਸੀਂ ਕੀ ਕਰੋਗੇ? ਉਹਨੂੰ ਰੋਡ ਪਾਰ ਕਰਾਉਂਗੇ? ਹੁਣ ਇਹ ਤਾਂ ਹੈ ਨਹੀਂ ਕਿ ਭਾਜੀ ਉਹਨੂੰ ਚੱਕ ਕੇ ਤੁਸੀਂ ਘਰੇ ਲਿਆਉਂਗੇ, ਬਾਰਾਂ ਮਹੀਨੇ ਤੀਹ ਦਿਨ ਉਹਨੂੰ ਘਰੇ ਰੱਖੋਗੇ, ਉਹਨੂੰ ਰੋਟੀ ਖਵਾਉਂਗੇ, ਪਾਣੀ ਪਿਲਾਉਂਗੇ।
ਯਾਰ ਹੁਣ ਸਾਡਾ ਕੰਮ ਆ ਦੱਸਣਾ ਜਨਤਾ ਦੇ ਸਾਹਮਣੇ, ਸਾਡਾ ਕੰਮ ਆ ਜਨਤਾ ਦੇ ਸਾਹਮਣੇ ਦੱਸਣਾ।
ਅਸੀਂ ਤਾਂ ਜਾਗਰੂਕਤਾ ਹੀ ਕਰ ਸਕਦੇ ਆ।
ਤਾਂ ਤੁਸੀਂ ਆਵਾਜ਼ ਹੋ, ਤੁਸੀਂ ਵੀ ਕੱਲ੍ਹ ਨੂੰ ਕੋਈ ਭਾਜੀ ਕੋਈ ਚੀਜ਼ ਮਰੀ ਪਈ ਹੋਊਗੀ, ਤੁਸੀਂ ਵੀ ਕੈਮਰਾ ਖੋਲ ਕੇ ਦੱਸੂਗਾ ਲੋਕਾਂ ਨੂੰ, ਠੀਕ ਹੈ ਨਾ? ਹਰ ਇੱਕ ਚੀਜ਼ ਨੂੰ ਤੁਸੀਂ, ਮੈਂ ਜੇ ਅਸੀਂ ਕਹਿੰਦੇ ਦੁਹਾਈਆਂ, ਅਸੀਂ ਕਹਿੰਦੇ ਆ ਹਿੰਦੂ ਨੇ ਤਾਂ ਯਾਰ ਸੇਵਾ ਵੀ ਤਾਂ ਕਰੋ, ਆਜੋ ਬਰਾਬਰ ਖੜੋ ਯਾਰ ਸੇਵਾ ਦੇ। ਜਦੋਂ ਹਰ ਚੀਜ਼ ਦੀ ਹੁੰਦੀ ਹੈ ਤੁਸੀਂ ਮੈਸੇਜ ਤਾਂ ਥੱਲੇ ਲਿਖ ਦਿੰਦੇ ਹੋ ਆ ਫਲਾਨੇ ਨੂੰ ਗਨਮੈਨ ਚਾਹੀਦੇ ਆ, ਆ ਕੇ ਬਰਾਬਰ ਖੜੋ ਯਾਰ। ਜੇ ਤੁਹਾਡੇ ਵਿੱਚ ਨਹੀਂ ਆ, ਜੇ ਤੁਹਾਨੂੰ ਲੱਗਦਾ ਨਾ ਤੁਸੀਂ ਮਾਰਨਾ ਵਾ, ਹੱਥੀ ਆ ਜਿਓ ਜਦੋਂ ਮਰਜ਼ੀ ਯਾਰ, ਲੜਨ ਨੂੰ ਅਸੀਂ ਡਰਦੇ ਨਹੀਂ ਹੈਗੇ। ਪਰ ਇਹ ਆ ਕਿਸੇ ਦਾ ਸਹਾਰਾ ਨਾ ਲਈਓ।
ਇਹ ਨਾ ਕਹੀਓ ਸਿੱਖ ਅਸੀਂ ਭਾਈਚਾਰਾ। ਹਾਂ ਆਈਓ ਜਿਵੇਂ ਆਮ ਇਨਸਾਨ ਦੀ ਜਿੱਦਾਂ ਆਪਾਂ ਕਹਿੰਦੇ ਆ, ਸਭ ਤੋਂ ਵੱਡਾ ਇੱਕ ਮਿੰਟ ਆਈਓ ਉੱਦਾਂ ਜਿਹੜੇ ਸ਼ਰਾਰਤੀ ਅਨਸਰ ਜਿੱਦਾਂ ਤੁਸੀਂ ਗੋਲੀਆਂ ਚਲਾਉਂਦੇ ਹੋ, ਕਹਿ ਕੇ ਆਈਓ ਅਸੀਂ ਗੋਲੀਆਂ ਚਲਾਉਣੀਆਂ, ਅਸੀਂ ਸ਼ਰਾਰਤੀ ਅਨਸਰ ਹਾਂ, ਅਸੀਂ ਨਾਲ ਮੁਕਾਬਲਾ ਕਰਾਂਗੇ, ਲੱਖ ਲਾਹਨਤ ਪਾ ਦਿਓ ਸਾਡੇ ਤੇ ਯਾਰ।
ਨੀਰਜ ਭਾਜੀ ਸਭ ਤੋਂ ਜ਼ਿਆਦਾ
ਹਾਂ, ਇਹਦਾ ਤੁਸੀਂ ਉਕਸਾ ਰਹੇ ਹੋ ਕਿਸੇ ਨੂੰ ਵੀ ਸਾਨੂੰ ਚੈਲੰਜ ਕਰੋ, ਆਓ ਭਾਈ ਸਾਡੇ ਨਾਲ।
ਯਾਰ ਚੈਲੰਜ ਭਾਜੀ ਇੱਕ ਮਿੰਟ, ਚੈਲੰਜ ਮੈਂ ਪਹਿਲਾਂ ਕਹਿ ਕੇ ਹਟਿਆ, ਅਸੀਂ ਕਿਉਂ ਉਕਸਾਉਣਾ?
ਇਹ ਤਾਂ ਤੁਸੀਂ ਉਕਸਾ ਰਹੇ ਹੋ ਵੀ ਆ ਜਾਓ ਸਾਡੇ ਨਾਲ ਚੈਲੰਜ ਕਰੋ, ਟਾਈਮ ਬੰਨ ਲਓ।
ਤਾਂ ਮੈਂ ਉਹਨਾਂ ਤੇ ਅਸੀਂ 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 ਉਹ ਟਾਈਮ ਬਣਨਾ।
ਚੱਲ
ਮੈਂ ਤੁਹਾਨੂੰ ਇਹ ਕਹਿ ਰਿਹਾ, ਜੇ ਤੁਸੀਂ ਬੇਕਸੂਰ ਨੂੰ ਮਾਰਦੇ ਹੋ, ਗੋਲੀਆਂ ਨਾਲ ਮਾਰਦੇ, ਕਿਉਂ ਮਾਰਦੇ ਪਏ ਹੋ ਯਾਰ? ਜੇ ਉਕਸਾਨ ਦਾ ਵੀ ਭਾਜੀ ਤੁਹਾਡੇ ਵੀ ਕਿਸੇ ਵੀ ਨੋਹ ਦੇ ਵਿੱਚੋਂ ਨਾ ਐ ਪੱਟਿਆ ਜਾਊਗਾ, ਤੁਹਾਨੂੰ ਵੀ ਦਰਦ ਹੋਊਗਾ।
ਭਾਜੀ ਸੋਰੀ ਮੈਂ।
ਜੇ ਹਿੰਦੂ ਨੇਤਾ ਇੱਕ ਮਰਦਾ ਨਾ, ਜੇ ਹਿੰਦੂ ਨੇਤਾ ਮਰਦਾ ਵਾ, ਫੇਰ ਪਤਾ ਲੱਗਦਾ ਭਾਜੀ ਕੋਈ ਵੀ ਇਨਸਾਨ ਆ। ਜੇ ਤੁਸੀਂ ਮੇਰਾ ਪਿਆਰ ਆ ਨਾ ਤੁਹਾਡਾ, ਤੁਸੀਂ ਵੀ ਇੱਦਾਂ ਹੀ ਬੋਲੂਗੇ। ਜਦੋਂ ਤੁਸੀਂ ਕੋਈ ਸੇਵਾ ਦੇ ਵਿੱਚ ਬੈਠੇ ਹੋਵੋਗੇ ਨਾ, ਤੁਸੀਂ ਵੀ ਇੱਦਾਂ ਹੀ ਬੋਲੂਗੇ, ਤੁਸੀਂ ਇਹ ਨਹੀਂ ਕਹੋਗੇ।
ਠੀਕ ਆ, ਮੇਰੇ ਨਾਲ ਮੌਜੂਦ ਸਨ ਹਿੰਦੂ ਨੇਤਾ ਨੀਰਜ ਚੋਪੜਾ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕਮੈਂਟ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ ਤੁਹਾਡੀ ਵੀਡੀਓ ਬਾਰੇ ਕੀ ਰਾਏ ਆ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸਹਿਯੋਗੀ ਸਾਥੀ ਪ੍ਰਿੰਸ ਗਿੱਲ ਦੇ ਨਾਲ ਵਿੱਕੀ ਜਰਖ ਦੀ ਖਾਸ।